ਤਰ੍ਹਾਂ ਦੇ।
ਅਜੇ ਨਹੀਂ ਕੋਈ ਵੀ ਲੋੜ ਹੈਗੀ ਗੱਡੀ, ਠੀਕ ਹੈ ਨਾ? ਤੇ ਨਾ ਮੈਂ ਇਹ ਲੈਣੀ ਆ ਤੇ ਨਾ ਮੈਨੂੰ ਕਵੀਂ।
ਲੈਣੀ ਤੇ ਪੈਣੀ ਆ। ਇਹ ਹੁਣ ਮੈਨੂੰ ਨਹੀਂ ਪਤਾ ਕਿੱਥੋਂ ਲਿਆਉਣੀ ਤੁਸੀਂ।
ਦਿਮਾਗ ਤੋਂ ਸੋਚ, ਤੂੰ ਗੱਡੀ ਮੰਗਣ ਡਈ ਆ, ਅੱਗੇ ਕੋਈ ਸਕੂਟੀ ਨਹੀਂ ਆ ਮੰਗੀ, ਇਹ 30 40 ਹਜ਼ਾਰ ਦੀ ਆਏ ਨਹੀਂ।
ਅੱਛਾ, ਹੁਣ ਗੱਡੀ ਲੈਣ ਦੀਆਂ ਸਲਾਹਾਂ ਕਰਨ ਦੀ ਆ। ਕੋਈ ਨਹੀਂ ਆ, ਰਫੜ ਤੇ ਮੈਂ ਪਾਉਣੀ ਆ।
ਇਹਨੇ ਲਿਆਉਣੀ ਕਿੱਥੋਂ ਆ ਗੱਡੀ? ਉਹੋ ਜਿਹਾ ਮੁੰਡਾ ਜਿਹੜਾ ਮਗਰ ਲੱਗ ਜਾਂਦਾ ਵਾ। ਹੈਗਾ ਇਹਨਾਂ ਕੋਲ ਇੰਨਾ ਕੁ ਪੈਸਾ?
ਮੰਮੀ, ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਦਈ ਆ ਵੀ ਆਹ ਨਾ ਗੱਲਾਂ ਬਾਤਾਂ ਘਰ ਦੇ ਵਿੱਚ ਚੱਲਣ ਦਈਆਂ ਵਾ।
ਚੱਲ ਚੰਗਾ ਕੀਤਾ ਮੈਨੂੰ ਦੱਸਤਾ।
ਇਹਨਾਂ ਨੇ ਉਦੋਂ ਹੀ ਕੰਮ ਕਰਕੇ ਵਿਖਾਉਣਾ ਜਦੋਂ ਗੱਡੀ ਘਰ ਆ ਗਈ।
ਪਿਓ ਦੇ ਸਿਰ ਤੇ ਭੁੜਕਣ ਡੇ ਜੇ ਨਾ, ਪਿਓ ਨੇ ਪੈਲੀ ਕਮਾਈ ਦੀ, ਉਹੋ ਹੀ ਤੁਸੀਂ ਹੁਣ ਬੰਨੇ ਲਾਉਣ ਡੇ ਜੀ। ਤਾਂ ਮਜ਼ਾ ਵਾ ਆਪਣੇ ਨੌਕਰੀ ਕਰਕੇ ਤੇ ਪੈਸੇ ਕਰਕੇ ਤੇ ਲਿਆਓ।
ਚਾਚਾ ਜੀ, ਤੁਹਾਡੇ ਕੋਲ ਹੈਗੇ ਇੰਨੇ ਪੈਸੇ?
ਉਹ ਪੁੱਤ, ਮੇਰੇ ਕੋਲ ਕਿੱਥੋਂ ਇੰਨੇ ਪੈਸੇ ਆ? ਤੈਨੂੰ ਪਤਾ ਵੀ ਜੋਬਨ ਨਾਲ ਮੇਰਾ ਬਹਿਣ ਖਲੋਣ ਵਾ। ਅੱਗੇ ਵੀ ਤੁਸੀਂ ਉਹਦੇ ਕੋਲ ਲਿਆ ਕੇ ਵਰਤਦੇ ਜੇ।